ਸਮਾਂ ਹੈ ਕੋਈ 1506 ਈਸਵੀ ਦੇ ਲਾਗੇ ਬੰਨੇ, ਕੋਈ 1-2 ਸਾਲ ਉੱਪਰ ਜਾਂ ਹੇਠਾਂ ਹੋ ਸਕਦੇ ਹਨ। ਧੰਨ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਗਤ ਦਾ ਉਧਾਰ ਕਰਨ ਵਾਸਤੇ ਚੱਲੇ ਹਨ। ਗੁਰੂ ਸਾਹਿਬ ਜੀ ਚੱਲਦੇ ਚੱਲਦੇ ਐਮਨਾਬਾਦ ਦੀ ਧਰਤੀ ਦੇ ਉੱਪਰ ਪਹੁੰਚੇ ਹਨ। ਇਹ ਜੋ ਅੱਜ ਦੇ ਸਮੇਂ ਦੇ ਅੰਦਰ ਪਾਕਿਸਤਾਨ ਦੇ ਅੰਦਰ ਐਮਨਾਬਾਦ ਹੈ, ਉੱਥੇ ਪਹੁੰਚੇ ਹਨ। ਪਹਿਲੀ ਉਦਾਸੀ ਦਾ ਸਮਾਂ ਹੈ। ਗੁਰੂ ਸਾਹਿਬ ਜੀ ਐਮਨਾਬਾਦ ਦੇ ਲਾਗੇ ਪਿੰਡ ਸੈਦਪੁਰ ਹਨ। ਗੁਰੂ ਸਾਹਿਬ ਜੀਆਂ ਨੇ ਕਿਸੇ ਨੂੰ ਪੁੱਛਣਾ ਕੀਤਾ ਕਿ ਭਾਈ, ਅਸੀਂ ਰਾਤ ਕੱਟਣੀ ਹੈ, ਰਾਤ ਕੱਟਣ ਦੇ ਵਾਸਤੇ ਸਭ ਤੋਂ ਵਧੀਆ ਜਗ੍ਹਾ ਕੋਈ ਧਰਮਸ਼ਾਲਾ ਲਾਗੇ ਹੈ ਤਾਂ ਦੱਸਿਆ ਜਾਵੇ। ਦੱਸਣਾ ਕੀਤਾ, ਕਹਿੰਦੇ ਭਾਈ ਧਰਮਸ਼ਾਲਾ ਤਾਂ ਨਹੀਂ, ਪਰ ਇੱਕ ਤਰਖਾਣ ਹੈ ਲਾਲੋ, ਜੋ ਸਾਧੂ ਸੰਤਾਂ ਦੀ, ਆਏ ਗਿਆਂ ਦੀ ਬੜੀ ਸੇਵਾ ਕਰਨਾ ਕਰਦਾ ਹੈ, ਆਪ ਉਹਨਾਂ ਦੇ ਗ੍ਰਹਿ ਵਿਖੇ ਜਾ ਸਕਦੇ ਹੋ। ਦੱਸਣਾ ਕੀਤਾ ਕਿ ਇੱਦਾਂ ਬਾਹਰ-ਬਾਹਰ ਜੇ ਜਾ ਕਰਕੇ ਕੁੱਲੀ ਹੈ। ਗੁਰੂ ਸਾਹਿਬ ਜੀ ਗਏ, ਜਾ ਕਰਕੇ ਆਵਾਜ਼ ਦਿੱਤੀ, ਲਾਲੋ, ਭਾਈ ਲਾਲੋ। ਅੰਦਰੋਂ ਆਵਾਜ਼ ਆਈ ਹੈ, ਜੀ ਕੌਣ? ਆ ਕਰਕੇ ਬਾਹਰ ਦੇਖਿਆ, ਗੁਰੂ ਨਾਨਕ ਦੇਵ ਸਾਹਿਬ ਜੀ ਸਨ। ਸਾਧੂਆਂ ਨੂੰ ਦੇਖ ਕੇ, ਸਤਿਗੁਰੂ ਸਾਹਿਬ ਜੀਆਂ ਨੂੰ ਦੇਖ ਕਰਕੇ ਨਮਸਕਾਰ ਕਰਨਾ ਕੀਤੀ ਹੈ। ਕਹਿੰਦੇ ਜੀ, ਅਸੀਂ ਆਪ ਜੀਆਂ ਦੀ ਕਿਸ ਤਰ੍ਹਾਂ ਸੇਵਾ ਕਰ ਸਕਦੇ ਹਾਂ? ਗੁਰੂ ਸਾਹਿਬ ਜੀਆਂ ਨੇ ਫਰਮਾਇਆ, ਭਾਈ ਰਾਤ ਰੁਕਣ ਵਾਸਤੇ ਆਸਰਾ ਚਾਹੀਦਾ ਹੈ, ਰਾਤ ਰੁਕਣਾ ਹੈ। ਭਾਈ ਲਾਲੋ ਜੀਆਂ ਨੇ ਗੁਰੂ ਸਾਹਿਬ ਜੀਆਂ ਨੂੰ ਅੰਦਰ ਆਉਣ ਵਾਸਤੇ ਬੇਨਤੀ ਕੀਤੀ। ਘਰ ਦੇ ਅੰਦਰ ਇੱਕ ਹੀ ਮੰਜੀ ਹੈ, ਉਸ ਦੇ ਉੱਪਰ ਗੁਰੂ ਨਾਨਕ ਸਾਹਿਬ ਜੀਆਂ ਨੂੰ ਸੋਹਣੀ ਚਾਦਰ ਉਹਨਾਂ ਦੀ ਮਿਹਨਤ ਮਜ਼ਦੂਰੀ ਦੇ ਹਿਸਾਬ ਨਾਲ ਵਿਛਾ ਕਰਕੇ ਦੇਣਾ ਕੀਤੀ ਹੈ, ਜਿੰਨੀ ਕੁ ਸਮਰੱਥਾ ਹੈ ਉਸ ਦੇ ਹਿਸਾਬ ਦੇ ਨਾਲ। ਗੁਰੂ ਸਾਹਿਬ ਜੀਆਂ ਨੇ ਬੈਠ ਕਰਕੇ ਗੁਰਬਾਣੀ ਦਾ ਕੀਰਤਨ ਹਰਜਸ ਕਰਨਾ ਕੀਤਾ। ਘਰ ਦੇ ਅੰਦਰ ਕੋਧਰੇ ਦੀ ਬਣੀ ਹੋਈ ਰੋਟੀ ਹੈ, ਗੁਰੂ ਸਾਹਿਬ ਜੀਆਂ ਨੂੰ ਛਕਾਉਣਾ ਕੀਤੀ ਹੈ। ਗੁਰੂ ਸਾਹਿਬ ਜੀ ਕੁਝ ਦਿਨ ਇੱਥੇ ਠਹਿਰੇ ਹਨ। ਆਸ-ਪਾਸ ਦੀ ਸੰਗਤ ਹਰ ਰੋਜ਼ ਆਉਂਦੀ ਹੈ। ਭਾਈ ਲਾਲੋ ਜੀ ਬੈਠ ਕਰਕੇ ਕੀਰਤਨ ਸੁਣਨਾ ਕਰਦੇ ਨੇ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ। ਗੁਰੂ ਨਾਨਕ ਦੇਵ ਸਾਹਿਬ ਜੀ ਸ਼ਬਦ ਉਚਾਰਨ ਕਰਦੇ ਨੇ, ਸ਼ਬਦ ਗਾਉਣਾ ਕਰਦੇ ਨੇ, ਕੀਰਤਨ ਕਰਨਾ ਕਰਦੇ ਨੇ। ਇੱਦਾਂ ਸਮਾਂ ਬਤੀਤ ਹੋ ਰਿਹਾ ਏ। ਇੱਦਾਂ ਹੀ ਮਲਕ ਭਾਗੋ ਨਾਮ ਦਾ ਅਮੀਰ, ਜਿਸ ਨੇ ਉਸ ਸਮੇਂ ਦੇ ਅੰਦਰ ਘਰ ਦੇ ਅੰਦਰ ਬ੍ਰਹਮ ਭੋਜ ਕੀਤਾ ਹੈ, 36 ਪ੍ਰਕਾਰ ਦੇ ਭੋਜਨ ਬਣਾਉਣਾ ਕੀਤੇ ਨੇ।
ਤੇ ਆ ਕਰਕੇ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕਰਦਾ ਹੈ ਕਿ ਗੁਰੂ ਬਾਬਾ ਜੀਓ, ਹੰਕਾਰ ਹੈ ਮਨ ਦੇ ਅੰਦਰ, ਆਇਆ ਜ਼ਰੂਰ ਹੈ। ਆ ਕਰਕੇ ਗੁਰੂ ਸਾਹਿਬ ਜੀਆਂ ਦੇ ਕੋਲ ਸੱਦਾ ਭੇਜਿਆ। ਕਈ ਇਤਿਹਾਸਕਾਰ ਲਿਖਦੇ ਨੇ ਕਿ ਸੱਦਾ ਹੀ ਭੇਜਿਆ ਹੈ ਕਿ ਸਾਡੇ ਘਰ ਦੇ ਅੰਦਰ ਪ੍ਰਸ਼ਾਦਾ ਪਾਣੀ ਤਿਆਰ ਹੋਣਾ ਹੈ, ਆਪ ਆਓ। ਗੁਰੂ ਸਾਹਿਬ ਜੀਆਂ ਨੇ ਮਨ੍ਹਾ ਕਰ ਦਿੱਤਾ। ਫਿਰ ਇੱਕ ਵਾਰ ਹੋਰ ਭੇਜਿਆ ਹੈ ਕਿ ਸਾਰੇ ਹੀ ਪੰਡਤਾਂ ਨੇ ਆਉਣਾ ਹੈ, ਜਿੰਨੇ ਵੀ ਉੱਚੀ ਕੁੱਲ ਦੇ ਨੇ, ਆਪ ਜੀ ਵੀ ਉਹਨਾਂ ਦੇ ਅੰਦਰ ਆ ਕਰਕੇ ਬੈਠ ਕਰਕੇ ਪ੍ਰਸ਼ਾਦਾ ਪਾਣੀ ਛਕੋ। ਗੁਰੂ ਸਾਹਿਬ ਜੀਆਂ ਨੇ ਫਿਰ ਮਨ੍ਹਾ ਕੀਤਾ ਹੈ। ਜਦੋਂ ਤੀਜੀ ਵਾਰ ਭੇਜਿਆ ਹੈ ਨਾ ਸੱਦਾ, ਗੁਰੂ ਸਾਹਿਬ ਜੀਆਂ ਨੇ ਕਿਹਾ, ਕਹਿੰਦੇ ਜਾਓ ਮਲਕ ਭਾਗੋ ਨੂੰ ਕਹਿ ਦਿਓ ਅਸੀਂ ਜ਼ਰੂਰ ਆਵਾਂਗੇ। ਅਸੀਂ ਮਨ੍ਹਾ ਕਿਉਂ ਕਰ ਰਹੇ ਸਾਂ, ਨਾ ਕਿਉਂ ਕਰ ਰਹੇ ਸਾਂ, ਉਹ ਵੀ ਕਾਰਨ ਦੱਸਾਂ। ਗੁਰੂ ਸਾਹਿਬ ਜੀ ਗਏ ਹਨ, ਬੜੀ ਉੱਚੀ ਕੁੱਲ ਦੇ ਪੰਡਤ ਬੈਠੇ ਹੋਏ ਨੇ, ਪ੍ਰਸ਼ਾਦਾ ਪਾਣੀ ਛਕ ਰਹੇ ਨੇ ਤੇ ਮਲਕ ਭਾਗੋ ਦੀ ਵਾਹ ਵਾਹ ਕਰ ਰਹੇ ਨੇ। ਗੁਰੂ ਸਾਹਿਬ ਜੀ ਪਹੁੰਚੇ। ਜਾਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਜੀਆਂ ਨੇ ਭਾਈ ਲਾਲੋ ਜੀਆਂ ਨੂੰ ਕਿਹਾ, ਕਹਿੰਦੇ ਭਾਈ ਆਪ ਜੀਆਂ ਦੇ ਘਰ ਦੇ ਅੰਦਰ ਪ੍ਰਸ਼ਾਦਾ ਹੈ? ਭਾਈ ਲਾਲੋ ਜੀਆਂ ਨੇ ਕਿਹਾ, ਗੁਰੂ ਸਾਹਿਬ ਜੀਓ, ਜੇ ਕਹਿੰਦੇ ਹੋ ਤਾਂ ਹੁਣੇ ਪਕਾ ਦਿੰਦੇ ਹਾਂ, ਪਰ ਰਾਤ ਦੇ ਹੀ ਆ। ਗੁਰੂ ਸਾਹਿਬ ਜੀ ਕਹਿੰਦੇ ਹੈ ਤੇ ਲੈ ਲਓ। ਨਾਲ ਪ੍ਰਸ਼ਾਦਾ ਲੈ ਕਰਕੇ ਗਏ ਨੇ, ਰਾਤ ਦੀ ਬਚੀ ਹੋਈ ਅੱਧੀ ਪ੍ਰਸ਼ਾਦਾ ਹੈ। ਜਦੋਂ ਲੈ ਕਰਕੇ ਗਏ ਨੇ, ਗੁਰੂ ਸਾਹਿਬ ਜੀ ਜਾ ਕਰਕੇ ਬੈਠੇ ਨੇ। ਮਲਕ ਭਾਗੋ ਕਹਿੰਦਾ, ਗੁਰੂ ਸਾਹਿਬ ਜੀਓ ਪ੍ਰਸ਼ਾਦਾ ਛਕੋ। ਗੁਰੂ ਸਾਹਿਬ ਜੀਆਂ ਨੇ ਮਨ੍ਹਾ ਕਰ ਦਿੱਤਾ। ਗੁਰੂ ਸਾਹਿਬ ਜੀਆਂ ਨੇ ਸਮਝਾਉਣ ਦੇ ਵਾਸਤੇ ਬੜੀ ਸੋਹਣੀ ਬਿਧ ਰਚੀ ਹੈ। ਗੁਰੂ ਸਾਹਿਬ ਜੀ ਮਲਕ ਭਾਗੋ ਦਾ ਉਧਾਰ ਕਰਨ ਦੇ ਵਾਸਤੇ ਪਹਿਲਾਂ ਹੀ ਬਿਧ ਰਚ ਕੇ ਆਏ ਨੇ ਸਮਝਾਉਣ ਵਾਸਤੇ। ਮਲਕ ਭਾਗੋ ਨੂੰ ਕਹਿੰਦੇ, ਭਾਈ ਤੇਰੇ ਘਰ ਦੇ ਅੰਦਰ ਬਣਿਆ ਹੋਇਆ ਪ੍ਰਸ਼ਾਦਾ ਲੈ ਕਰਕੇ ਆ। ਦੋ ਕਟੋਰੀਆਂ ਮੰਗਾਈਆਂ ਨੇ, ਜਿਨ੍ਹਾਂ ਨੂੰ ਆਪਾਂ ਕੌਲੀਆਂ ਕਹਿੰਦੇ ਨੇ। ਦੋ ਕੌਲੀਆਂ ਲਿਆਂਦੀਆਂ ਗਈਆਂ, ਪ੍ਰਸ਼ਾਦਾ ਲੈ ਕਰਕੇ ਆਂਦਾ ਗਿਆ। ਗੁਰੂ ਸਾਹਿਬ ਜੀਆਂ ਨੇ ਮਲਕ ਭਾਗੋ ਦਾ ਦਿੱਤਾ ਹੋਇਆ ਪ੍ਰਸ਼ਾਦਾ ਪਕੜਿਆ ਇੱਕ ਹੱਥ ਦੇ ਅੰਦਰ, ਦੂਸਰੇ ਹੱਥ ਦੇ ਅੰਦਰ ਕਈ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਕਿ ਗੁਰੂ ਸਾਹਿਬ ਜੀਆਂ ਨੇ ਸੱਜੇ ਹੱਥ ਦੇ ਅੰਦਰ, ਕਈ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਕਿ ਸੱਜੇ ਹੱਥ ਦੇ ਅੰਦਰ ਭਾਈ ਲਾਲੋ ਜੀਆਂ ਦੇ ਘਰ ਦੀ ਰੋਟੀ ਹੈ ਤੇ ਖੱਬੇ ਹੱਥ ਦੇ ਅੰਦਰ ਭਾਈ ਮਲਕ ਭਾਗੋ ਦੇ ਘਰ ਦਾ ਪ੍ਰਸ਼ਾਦਾ ਹੈ। ਗੁਰੂ ਸਾਹਿਬ ਜੀਆਂ ਨੇ ਦੋਨੇ ਪ੍ਰਸ਼ਾਦਿਆਂ ਨੂੰ ਨਿਚੋੜਿਆ ਏ। ਭਾਈ ਲਾਲੋ ਜੀਆਂ ਦੇ ਘਰ ਦੇ ਪ੍ਰਸ਼ਾਦੇ ਦੇ ਅੰਦਰੋਂ, ਕੋਧਰੇ ਦੀ ਰੋਟੀ ਦੇ ਅੰਦਰੋਂ ਦੁੱਧ ਦੇ ਝਰਨੇ ਫੁੱਟ ਗਏ ਨੇ ਤੇ ਭਾਈ ਮਲਕ ਲਾਲੋ ਦੇ ਪ੍ਰਸ਼ਾਦੇ ਦੇ ਅੰਦਰੋਂ ਖੂਨ ਦੀਆਂ ਧਾਰਾਂ ਨਿਕਲ ਆਈਆਂ ਨੇ।
ਗੁਰੂ ਸਾਹਿਬ ਜੀਆਂ ਨੇ ਸਮਝਾਉਣ ਦੇ ਲਈ ਫਰਮਾਇਆ, ਕਹਿੰਦੇ, ਭਾਈ ਮਲਕ ਭਾਗੋ, ਆਹ ਦੇਖ, ਇਹ ਤੇਰੇ ਘਰ ਦਾ ਪ੍ਰਸ਼ਾਦਾ ਹੈ ਨਾ, ਇਹ ਦੇਖਣਾ ਕਰ ਤੂੰ ਕਿੱਦਾਂ ਗਰੀਬਾਂ ਦੀ ਰੱਤ ਨਿਚੋੜ ਕੇ ਇਹ ਜਿਹੜਾ ਧੰਨ ਇਕੱਠਾ ਕੀਤਾ ਹੈ। ਇਹ ਪੰਡਤ ਪੈਸੇ ਦੇ ਭੁੱਖੇ ਨੇ, ਜਿਨ੍ਹਾਂ ਨੇ ਤੇਰੀ ਵਾਹ ਵਾਹ ਕੀਤੀ ਹੈ। ਗੁਰੂ ਨਾਨਕ ਦਾ ਘਰ ਹੈ, ਇਹ ਸੱਚ ਕੁਝ ਹੋਰ ਦੱਸਦਾ ਹੈ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਆ ਦੇਖ, ਤੇਰੇ ਖੂਨ ਦਾ ਨਿਚੋੜਿਆ ਹੋਇਆ, ਗਰੀਬਾਂ ਦੇ ਉੱਤੇ ਕੀਤੇ ਹੋਏ ਜ਼ੁਲਮ ਦਾ ਇਹ ਤੇਰਾ ਪ੍ਰਸ਼ਾਦਾ ਖੂਨ ਦੇ ਨਾਲ ਪਿਸ਼ਟਿਆ ਹੋਇਆ ਹੈ। ਤੇ ਇਹ ਮਲਕ ਭਾਗੋ, ਜਿਹੜਾ ਭਾਈ ਲਾਲੋ ਜੀਆਂ ਦੇ ਘਰ ਦਾ ਪ੍ਰਸ਼ਾਦਾ ਹੈ, ਤੂੰ ਕਹਿਣਾ ਹੈ ਨਾ, ਕੀ ਮਿਲਦਾ ਹੈ ਇਸ ਗਰੀਬ ਦੇ ਘਰ ਦੇ ਅੰਦਰੋਂ ਕੋਧਰੇ ਦੀ ਰੋਟੀ ਖਾ ਕਰਕੇ? ਗੁਰੂ ਸਾਹਿਬ ਜੀ ਕਹਿੰਦੇ, ਭਾਈ ਮਲਕ ਭਾਗੋ, ਇਹ ਜਿਹੜਾ ਪ੍ਰਸ਼ਾਦਾ ਹੈ, ਇਹ ਦੁੱਧ ਦੇ ਵਾਂਗ ਹੈ। ਇਹਦੇ ਅੰਦਰੋਂ ਦੁੱਧ ਇਸ ਲਈ ਸਿੰਮਿਆ, ਇਹ ਕਿਰਤ ਦੀ ਕਮਾਈ ਹੈ, ਹੱਥੀਂ ਕੀਤੀ ਹੋਈ ਕਿਰਤ ਹੈ। ਗੁਰੂ ਸਾਹਿਬ ਜੀਆਂ ਨੇ ਸਮਝਾਇਆ, ਕਹਿੰਦੇ, ਭਾਈ ਜੇ ਤੂੰ ਚਾਹੁੰਨਾ ਹੈ ਤੇਰੇ ਘਰੋਂ ਪ੍ਰਸ਼ਾਦਾ ਛਕੀਏ, ਤੇ ਜਾ ਭਾਈ, ਪਹਿਲਾਂ ਕਿਰਤ ਕਮਾਈ ਕਰਨਾ ਕਰ। ਜਿਹੜੀ ਕਿਰਤ ਕਰੇਗਾ, ਜੇ ਕਿਰਤ ਕਰੇਗਾ ਤੇ ਕਿਰਤ ਦੇ ਨਾਲ ਤੇਰੇ ਰਾਸ਼ਨ ਨੂੰ ਭਾਗ, ਤੇਰੇ ਖਾਨਦਾਨ, ਤੇਰੇ ਖਾਣੇ ਨੂੰ ਭਾਗ, ਤੇਰੇ ਪ੍ਰਸ਼ਾਦੇ ਨੂੰ ਭਾਗ ਲੱਗੇ। ਗੁਰੂ ਸਾਹਿਬ ਜੀ ਕਹਿੰਦੇ, ਇਹ ਰਤ ਦੇ ਨਾਲ ਬਣਿਆ ਹੋਇਆ ਪ੍ਰਸ਼ਾਦਾ ਸਾਨੂੰ ਨਹੀਂ ਪ੍ਰਵਾਨ, ਸਾਨੂੰ ਕੋਧਰੇ ਦੀ ਰੋਟੀ ਤੇਰੇ ਪ੍ਰਸ਼ਾਦੇ ਤੋਂ ਜ਼ਿਆਦਾ ਵਧੀਆ ਹੈ। ਮਲਕ ਭਾਗੋ ਨੂੰ ਸਮਝ ਪੈ ਗਈ ਕਿ ਮੈਂ ਐਵੇਂ ਹੀ ਹੰਕਾਰ ਦੇ ਅੰਦਰ ਬੈਠਾ ਹਾਂ ਲੋਕਾਂ ਦੀ ਰਤ ਲੁੱਟ ਕੇ, ਤੇ ਜੇ ਸੱਚੀ ਗੱਲ ਹੈ ਤੇ ਸੱਚੀ ਇਹ ਹੈ ਕਿ ਜਿਹੜਾ ਪ੍ਰਸ਼ਾਦਾ ਹੈ ਗੁਰੂ ਸਾਹਿਬ ਜੀਆਂ ਨੇ ਛਕਣਾ, ਜਿਹੜਾ ਪਰਮਾਤਮਾ ਦੇ ਦਰ ਤੇ ਕੀਤੀ ਹੋਈ ਸੇਵਾ ਪ੍ਰਵਾਨ ਹੈ, ਉਹ ਤਾਂ ਪ੍ਰਵਾਨ ਸੱਚ ਦੀ ਹੋਣੀ ਹੈ। ਭਾਈ ਗੁਰੂ ਸਾਹਿਬ ਜੀਆਂ ਨੇ ਇਹ ਉਪਦੇਸ਼ ਆਪਣੇ ਵਾਸਤੇ ਵੀ ਹੈ, ਸਮਝਾਉਣ ਵਾਸਤੇ ਵੀ ਹੈ ਕਿ ਪ੍ਰਸ਼ਾਦਾ ਪਾਣੀ, ਕਿਰਤ ਕਮਾਈ ਧਰਮ ਦੀ ਕਰਨੀ ਹੈ। ਗੁਰੂ ਸਾਹਿਬ ਜੀਆਂ ਦਾ ਉਪਦੇਸ਼ ਹੀ ਹੈ। ਅੱਜ ਗੁਰੂ ਸਾਹਿਬ ਜੀਆਂ ਦੇ, ਗੁਰੂ ਬਾਬੇ ਦੇ ਜਨਮ ਦਿਨ ਤੇ ਆਪਾਂ ਇਹ ਉਪਦੇਸ਼ ਨੂੰ ਗ੍ਰਹਿਣ ਕਰੀਏ।